ਨਾਨਕਸਰ ਬੁੰਗਾ ਰਮਦਾਸੀਆ ਸਿੰਘਾ ਗੁਰਦੁਆਰਾ ਪੱਟੀ ਪ੍ਰਬੰਧਕ ਕਮੇਟੀ। ਸਭ ਤੋਂ ਪਹਿਲਾਂ ਆਓ ਆਪਾਂ ਰਲ ਕੇ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ਼ ਗੁਸਈਆ ਮੇਰਾ ਮਾਥੈ ਛਤਰ ਧਰੇ। ਸਤਿਕਾਰਯੋਗ ਸਾਥੀਓ, ਮੈਂ ਅਕਸਰ ਕਹਿਣਾ ਹੁੰਦਾ, ਜੇ ਬੇਗਮਪੁਰਾ ਵਸਾਉਣਾ ਤਾਂ ਪਹਿਲਾਂ ਰਾਜ ਜ਼ਰੂਰੀ ਹੈ ਗੁਰੂ ਦੀ ਸੋਚ ਅਨੁਸਾਰ। ਤੇ ਅੱਜ ਤੱਕ ਦੁੱਖ ਵੀ ਹੁੰਦਾ, ਖੁਸ਼ੀ ਵੀ ਹੁੰਦੀ ਹੈ ਕਿ ਇੱਕ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਭਾਰਤ ਦੀ ਧਰਤੀ ਤੇ ਜੇ ਕਿਤੇ 14 ਅਪ੍ਰੈਲ ਦਾ ਦਿਨ ਨਾ ਆਉਂਦਾ, ਉਹਨਾਂ ਦਾ ਜਨਮ ਨਾ ਹੁੰਦਾ, ਤੇ ਅੱਜ ਵੀ ਅਸੀਂ ਕੀੜਿਆਂ ਮਕੌੜਿਆਂ ਤੋਂ ਬਦਤਰ ਜ਼ਿੰਦਗੀ ਬਤੀਤ ਕਰਨੀ ਸੀ। ਇੱਕ ਮਨੁੱਖ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਡੇ ਕਰੋੜਾਂ ਲੋਕਾਂ ਦੇ ਸੁਪਨੇ ਪੂਰੇ ਕੀਤੇ। ਸਾਡੇ ਬੱਚੇ ਆਰਮੀਆਂ ਦੇ ਵਿੱਚ ਮੈਨੇਜਰ, ਕੈਪਟਨ, ਸੂਬੇਦਾਰ, ਬੜੇ ਬੜੇ ਰੈਂਕਾਂ ਤੇ IAS, IPS, ਮੈਂ ਕਹਿ ਸਕਦਾ ਬਹੁਤ ਖੇਤਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਇਹ ਸਭ ਕੁਝ ਹੋਇਆ। ਇੱਕ ਮਨੁੱਖ ਨੇ, ਉਸ ਮਹਾਨ ਮਨੁੱਖ ਨੇ ਸਾਡੇ ਇੰਨੇ ਲੋਕਾਂ ਦੀ ਤਕਦੀਰ ਬਦਲਤੀ ਤੇ ਅਸੀਂ ਇੰਨੇ ਇਕੱਠੇ ਹੋ ਕੇ, ਇੰਨੇ ਇਕੱਠੇ ਹੋ ਕੇ ਉਹਨਾਂ ਦੇ ਸੁਪਨੇ ਨੂੰ ਪੂਰਾ ਨਹੀਂ ਕਰ ਸਕੇ। ਇਹ ਇਸ ਗੱਲ ਦਾ ਦੁੱਖ ਆ। ਮੈਂ ਅੱਜ ਬੜੀ ਇਤਿਹਾਸਕ ਜਗ੍ਹਾ ਦੇ ਉੱਤੇ ਖੜਿਆ ਤੇ ਮੈਂ ਕੁਝ ਜਗਦੇਵ ਸਿੰਘ ਜੀ ਲਈ ਸਾਂਝੀਆਂ ਗੱਲਾਂ ਕਰਨਾ, ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ ਕਿ ਜਗਦੇਵ ਸਿੰਘ ਇੱਕ ਨਿਧੜਕ ਇਨਸਾਨ ਨੇ। ਜਿਹੜੀ ਗੱਲ ਕਹਿਣੀ ਆ, ਚਾਹੇ ਅਸੀਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ, ਸਾਨੂੰ ਵੀ ਖੜਾ ਕੇ ਤਾੜ ਦੇਣੀ, ਕਹਿ ਦੇਣੀ ਆ ਵੀ ਆਹ ਕਮੀ ਆ, ਇਹਨੂੰ ਸੁਧਾਰੋ। ਜਗਦੇਵ ਸਿੰਘ, ਕਈ ਧਾਰਮਿਕ ਗ੍ਰੰਥ ਦੱਸਦੇ ਨੇ ਵੀ ਅਗਲਾ ਜਨਮ ਚ ਆਹ ਹੁੰਦਾ, ਆਹ ਹੁੰਦਾ। ਮੇਰੀ ਵੱਖਰੀ ਸੋਚ ਆ ਕਿ ਅਗਲਾ ਜਨਮ ਕੀ ਹੈ। ਅਗਲਾ ਜਨਮ ਸਾਡੇ ਬੱਚੇ ਨੇ, ਉਹਨਾਂ ਨੂੰ ਅਸੀਂ ਕਿਹੋ ਜਿਹੀ ਪਰਵਰਿਸ਼ ਦਿੱਤੀ, ਉਹਨਾਂ ਨੂੰ ਅਸੀਂ ਕੀ ਸਿੱਖਿਆ ਦਿੱਤੀਆਂ ਨੇ, ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਵਿਵਹਾਰ ਆ ਲੋਕਾਂ ਦੇ ਲਈ, ਉਹ ਲੋਕਾਂ ਨਾਲ ਕਿਸ ਤਰ੍ਹਾਂ ਦਾ ਵਰਤਾਵ ਕਰਦੇ ਨੇ, ਇਹ ਸਾਡਾ ਅਗਲਾ ਜਨਮ। ਜਗਦੇਵ ਸਿੰਘ ਨੇ ਦੇਸ਼ ਦੀ ਸੇਵਾ ਤਾਂ ਕੀਤੀ ਕੀਤੀ, ਪਰ ਉਹਦੇ ਨਾਲ ਉੱਥੇ ਬੈਠ ਕੇ ਸ਼ਾਇਦ ਮੈਂ ਕਹਿ ਸਕਦਾ ਜਗਦੇਵ ਸਿੰਘ ਨੇ ਇੱਕ ਤਾਂ ਘਰ ਚਲਾਉਣਾ ਹੁੰਦਾ, ਹਰੇਕ ਮਨੁੱਖ ਦਾ ਕੰਮ ਹੁੰਦਾ, ਤਾਂ ਜਗਦੇਵ ਸਿੰਘ ਨੇ ਸੋਸ਼ਲ ਮੀਡੀਆ ਰਾਹੀਂ, ਆਪਣੇ ਵਿਚਾਰਾਂ ਰਾਹੀਂ ਵੀ ਸਮਾਜ ਦੀ ਸੇਵਾ ਵੀ ਕੀਤੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅੰਦੋਲਨ ਲਈ ਹਰ ਦਮ ਆਪਣਾ ਯੋਗਦਾਨ ਪਾਇਆ। ਤੇ ਮੈਂ ਕਹਿ ਸਕਦਾ ਜਿਹੜਾ ਆਉਣ ਵਾਲਾ ਅਗਲਾ ਜਨਮ ਆ, ਦੋਨੇ ਸੁਪੁੱਤਰ ਕਰਮ ਮਹਿਮੀ ਤੇ ਦੂਸਰਾ ਬੇਟਾ ਐਡੇ ਲਿਆਕਤ, ਉਹਨਾਂ ਦੀਆਂ ਮੈਂ ਕਹਿ ਸਕਦਾ ਮਹਿਮੀ ਸਾਹਿਬ ਦਾ ਪਰਿਵਾਰ ਐਡਾ ਸਿਆਣਾ, ਐਡਾ ਸਮਝਦਾਰ, ਛੋਟੇ ਨੂੰ ਪਿਆਰ ਦੇਣਾ, ਵੱਡੇ ਦੀ ਰਿਸਪੈਕਟ ਕਰਨੀ, ਤਾਂ ਇਹਨਾਂ ਤੋਂ ਅਸੀਂ ਸਿੱਖ ਸਕਦੇ ਹਾਂ। ਤੇ ਜਦੋਂ ਅਸੀਂ ਇੱਥੇ ਸੰਘਰਸ਼ ਲੜ ਰਹੇ ਸੀ, ਸ਼ਾਇਦ ਜਗਦੇਵ ਸਿੰਘ ਹੋਰੀ ਡਿਊਟੀ ਤੇ ਸੀ, ਪਰ ਉਹ ਡਿਊਟੀ ਤੇ ਵੀ ਬੜੀ ਘੁਟਨ ਮਹਿਸੂਸ ਕਰ ਰਹੇ ਸੀ, ਤਾਂ ਬਾਰ-ਬਾਰ ਮੈਨੂੰ ਫੋਨ ਲਾ ਕੇ ਸੁਝਾਅ ਦੇ ਰਹੇ ਸੀ ਕਿ ਇਹ ਜੰਗ ਆਪਾਂ ਜਿੱਤਣੀ ਆ, ਇਹ ਇਤਿਹਾਸਕ ਜਗ੍ਹਾ ਜਿਹੜੀ ਨਾਨਕਸਰ ਬੁੰਗਾ ਰਮਦਾਸੀਆ ਸਿੰਘਾ ਸਾਥੋਂ ਖੋਹਣ ਦਾ ਯਤਨ ਹੋ ਰਿਹਾ ਸੀ, ਤੁਸੀਂ ਲੜਾਈ ਲੜੋ, ਹਰ ਪੱਖੋਂ ਤੁਹਾਡੇ ਨਾਲ ਆ। ਤੇ ਕਰਮ ਮਹਿਮੀ ਨੇ ਵੀ ਉਦੋਂ ਅਹਿਮ ਰੋਲ ਅਦਾ ਕੀਤਾ। ਇਸ ਕਰਕੇ ਮੈਂ ਇੱਥੇ ਕਹਿ ਸਕਦਾ ਕਿ ਜਗਦੇਵ ਸਿੰਘ ਇੱਕ ਨਿਧੜਕ ਇਨਸਾਨ ਨੇ, ਜਿਨ੍ਹਾਂ ਨੇ ਆਪਣੇ ਅਸੂਲਾਂ ਨਾਲ ਜ਼ਿੰਦਗੀ ਜਿਊਈ ਆ, ਆਪਣੇ ਅਸੂਲਾਂ ਨੂੰ ਪਹਿਲਾਂ ਰੱਖਿਆ ਤੇ ਜ਼ਿੰਦਗੀ ਦੀ ਗੱਲ ਬਾਅਦ ਦੇ ਵਿੱਚ ਕੀਤੀ ਆ। ਹਮੇਸ਼ਾ ਨਿਧੜਕ ਹੋ ਕੇ ਮੈਂ ਦੇਖਦਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਗੱਲ ਲਿਖਣੀ ਆ ਬੇਬਾਕ ਲਿਖਣੀ ਆ, ਜਿਸ ਤਰ੍ਹਾਂ ਦੁਸ਼ਮਣ ਨਾਲ ਡਟ ਕੇ ਸਰਹੱਦਾਂ ਤੇ, ਕਿਉਂਕਿ ਇਹ ਬੜੇ ਔਖੇ ਡਿਪਾਰਟਮੈਂਟ ਦੇ ਵਿੱਚੋਂ ਸੀ, ਪਹਿਲਾਂ ਦੱਸ ਕੇ ਗਏ ਨੇ ਕਿ ਗੋਲੀ ਕਿੱਧਰੋਂ ਵੀ ਆ ਸਕਦੀ ਹੈ, ਉੱਥੇ ਵੀ ਔਖੀ ਲੜਾਈ ਲੜੀ ਤੇ ਸਮਾਜ ਦੇ ਵਿੱਚ ਜਦੋਂ ਸਾਡਾ ਬੰਦਾ ਸੌਖਾ ਹੋ ਜਾਂਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਕਿਰਪਾ ਦੇ ਨਾਲ ਤਨਖਾਹ ਘਰੇ ਆਉਣ ਲੱਗ ਜਾਂਦੀ ਹੈ, ਚੜ੍ਹੇ ਮਹੀਨੇ ਪੈਨਸ਼ਨ ਆਉਣ ਲੱਗ ਜਾਂਦੀ ਹੈ, ਉਹ ਸਭ ਤੋਂ ਪਹਿਲਾਂ ਬਾਬਾ ਸਾਹਿਬ ਨੂੰ ਭੁੱਲਣ ਦਾ ਕੰਮ ਕਰਦਾ। ਜ਼ਿਆਦਾਤਰ ਅਸੀਂ ਇਹ ਲੋਕਾਂ ਦੇ ਵਿੱਚ ਦੇਖਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਮੈਂ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਡਰਿਲ ਨਾਲ ਮੋਰਾ ਕਰਤਾ, ਇੱਕ ਤੁਪਕਾ ਇੱਕ ਮਹੀਨੇ ਬਾਅਦ ਤੁਹਾਡੇ ਘਰਾਂ ਦੇ ਵਿੱਚ ਡਿੱਗੂਗਾ, ਜਿਹਦਾ ਇੱਕ ਤੁਪਕਾ 1 ਲੱਖ ਦਾ ਪੈਨਸ਼ਨ ਤੁਹਾਡੀ ਹੋਵੇਗੀ। ਉਹ ਗੱਲ ਵੱਖਰੀ ਹੈ ਕਿ ਹੁਣ ਸਰਕਾਰਾਂ ਨੇ ਸੰਵਿਧਾਨ ਨੂੰ ਤੋੜ ਮਰੋੜ ਕੇ ਸਾਡੀਆਂ ਪੈਨਸ਼ਨਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ, ਸੰਵਿਧਾਨ ਨੂੰ ਖਤਮ ਕਰਨ ਤੇ ਲੱਗੀ ਹੋਈ ਹੈ, ਤੇ ਅਸੀਂ ਉਹ ਲੋਕਾਂ ਦਾ ਸਾਥ ਦੇਣ ਤੇ ਲੱਗੇ ਹੋਏ ਆ। ਮੈਂ ਫੇਰ ਸਰਦਾਰ ਜਗਦੇਵ ਸਿੰਘ ਬਾਰੇ ਇਹ ਗੱਲ ਕਹਿ ਸਕਦਾ ਕਿ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ। ਡਿਊਟੀ ਜਿੱਥੇ ਆਈ ਹੈ, ਚਾਹੇ ਔਖੀ ਥਾਂ ਤੇ ਆਈ ਚਾਹੇ ਸੌਖੀ ਤੇ, ਪੂਰੀ ਜੱਚ ਕੇ ਅਸੀਂ ਸੋਸ਼ਲ ਮੀਡੀਆ ਰਾਹੀਂ ਦੇਖਦੇ ਰਹਿੰਦੇ, ਕਈ ਵਾਰ ਸਾਡੀਆਂ ਵਿਚਾਰਾਂ ਹੁੰਦੀਆਂ, ਡਟ ਕੇ ਡਿਊਟੀ ਕੀਤੀ ਹੈ। ਮੈਂ ਕਹਿ ਸਕਦਾ ਕਿ ਧੰਨ ਹੈ ਉਹ ਮਾਤਾ ਪਿਤਾ ਜਿਨ੍ਹਾਂ ਦੇ ਕੁੱਖੋਂ ਇਹਨਾਂ ਨੇ ਜਨਮ ਲਿਆ, ਤੇ ਧੰਨ ਇਹਨਾਂ ਦੇ ਬੱਚੇ ਜਿਹੜੇ ਮੈਂ ਕਹਿ ਸਕਦਾ ਲਹਿਰੀ ਸਾਹਿਬ ਲੱਗੇ ਹੋਏ ਸੀ, ਸਾਡੇ ਭਾਈ ਸਾਹਿਬ ਲੱਗੇ ਹੋਏ ਸੀ, ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਣਗਾਨ ਜਿੰਨਾ ਵੀ ਕਰਿਆ ਜਾਵੇ ਘੱਟ ਆ। ਪਰ ਮੈਂ ਇੱਥੇ ਗੱਲ ਕਹੂੰਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ 40 ਸ਼ਬਦ ਪਾਕ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ।